ਤੇ ਗੱਲ ਇਹ ਵੀ ਆ, ਇੱਕ ਗੱਲ ਸ਼ੇਅਰ ਕਰਨੀ ਚਾਹੂੰਗਾ ਕਿ ਕਈ ਜਿਹੜੇ ਵਾਅਦੇ ਨਹੀਂ ਕੀਤੇ ਸੀ, ਹੁਣ ਜਿੱਦਾਂ ਸਿਹਤ ਬੀਮਾ ਵਾਲਾ ਸੀਗਾ, ਵਾਅਦਾ ਤਾਂ ਨਹੀਂ ਕੀਤਾ ਸੀਗਾ ਪਰ ਫਿਰ ਵੀ ਕੀਤਾ ਆ, ਪਰ ਜਿਹੜੇ ਵਾਅਦੇ ਕੀਤੇ ਉਹ ਵੀ ਜ਼ਰੂਰ ਪੂਰੇ ਕਰਾਂਗੇ।
ਬੜੇ ਤੰਜ, ਮੈਂ ਤਾਂ ਤੁਹਾਨੂੰ ਪੁੱਛਿਆ ਕਿ ਬੜਾ ਤੰਜ ਕੱਸਿਆ ਜਾਂਦਾ ਕਿ ਆਮ ਆਦਮੀ ਪਾਰਟੀ ਨੂੰ ਆਪਣੇ ਕੈਂਡੀਡੇਟ ਨਹੀਂ ਲੱਭ ਰਹੇ, ਤੁਸੀਂ ਵੀ ਉੱਧਰੋਂ ਆਣ ਕੇ ਜੁਆਇਨ ਕੀਤਾ। ਹਰਮੀਤ ਸਿੰਘ ਸੰਧੂ ਜੀ ਦੇ ਵੀ ਇਹ ਕਿਹਾ ਜਾ ਰਿਹਾ, ਵਿਰੋਧੀ ਤੁਹਾਡੇ ਕਹਿੰਦੇ ਆ। ਇੱਕ ਨੌਜਵਾਨ ਹੋ, ਨੌਜਵਾਨ ਹੋਣ ਦੇ ਨਾਤੇ ਬੜੇ ਫਰਜ਼ ਤੁਹਾਡੇ ਬਣਦੇ ਆ, ਜਿੱਥੇ ਨੌਜਵਾਨੀ ਬਚਾਉਣੀ ਆ, ਤੁਸੀਂ ਬਜ਼ੁਰਗਾਂ ਦਾ ਵੀ ਖਿਆਲ ਰੱਖਣਾ, ਇੱਕ ਸੇਧ ਵੀ ਦਿੰਦੇ ਹੋ ਤੁਸੀਂ। ਕੀ ਲੱਗਦਾ ਹੋਰਡਿੰਗ ਕਹਿੰਦੇ ਜ਼ਿਆਦਾ ਲੱਗਦੇ? ਇਹੋ ਕਹਿੰਦੇ ਮਾਨ ਸਾਹਿਬ ਹੁੰਦੇ ਸੀ ਕਿਸੇ ਦੇ ਹੋਰਡਿੰਗ ਤੇ ਤੰਜ ਕੱਸਦੇ ਹੁੰਦੇ ਸੀ, ਅੱਜ ਹੋਰਡਿੰਗ ਜ਼ਿਆਦਾ ਕੰਮ ਘੱਟ।
ਵਿਰੋਧੀ ਧਿਰ ਦਾ ਵੀ ਕੰਮ ਹੁੰਦਾ ਹੈ ਕਈ ਵਾਰੀ ਕਿ ਤੰਜ ਕੱਸਣੀ ਹੈ, ਟਿੱਚਰ ਕਰਨੀ ਆ, ਤਾਂ ਕਈ ਵਾਰੀ ਹੋ ਜਾਂਦਾ ਕਿ ਕੋਈ ਕਮੀ ਪੇਸ਼ੀ ਹੁੰਦੀ ਹੈ ਜਾਂ ਨਹੀਂ ਵੀ ਹੁੰਦੀ ਕਈ ਵਾਰੀ, ਉਹ ਉਹਨੂੰ ਥੋੜ੍ਹਾ ਜ਼ਿਆਦਾ ਹਾਈਲਾਈਟ ਕਰ ਦਿੰਦੇ ਆ।
ਜਾਂ ਸਾਡਾ ਕੋਈ ਵਿਰੋਧੀ ਆ ਉੱਤੇ ਪਰਚਾ ਕਰਵਾ ਦਿਓ ਜਾਂ Social Media ਦਾ ਗਲਾ ਹੀ ਫੜ ਲਓ। ਕੀ ਕਾਰਨ ਲੱਗਦਾ? ਅਸੀਂ ਤਾਂ ਆਵਾਜ਼ ਚੁੱਕਣ ਦੀ ਗੱਲਾਂ ਕਰਦੇ ਹਾਂ, ਸਾਡੇ ਤੇ ਦੇਸ਼ ਦੇ ਵਿੱਚ ਇਹ ਕਾਨੂੰਨ ਬਣਿਆ ਹੋਇਆ ਹੈ ਨਾ, ਪਰ ਫਿਰ ਵੀ ਕੀ ਲੱਗਦਾ ਜਿਹੜਾ ਆਵਾਜ਼ ਚੁੱਕਦਾ ਉਹਦਾ ਗਲਾ ਦਬਾਉਣ ਦੀ ਕੋਸ਼ਿਸ਼ ਵਿਰੋਧੀ ਧਿਰ ਦੀ ਕੀਤੀ ਜਾਂਦੀ ਆ? ਇਹ ਹੈਗਾ ਵਾ ਆਮ ਆਦਮੀ ਪਾਰਟੀ 'ਚ ਰੁਝਾਨ? ਤਰਨਤਾਰਨ ਦੀ ਜਿਮਨੀ ਚੋਣ ਆ ਤੇ ਜਿਮਨੀ ਚੋਣ ਦੇ ਵਿੱਚ ਸਾਰੀਆਂ ਪਾਰਟੀਆਂ ਧੂਆਂਧਾਰ ਪ੍ਰਚਾਰ ਤੇ ਜਿੱਤ ਦੇ ਦਾਅਵੇ ਕਰ ਰਹੀਆਂ। ਜੇ ਆਪਾਂ ਸੱਤਾ ਧਿਰ ਦੀ ਗੱਲ ਕਰਦੇ ਹਾਂ, ਸੱਤਾ ਧਿਰ ਹਮੇਸ਼ਾ ਹੀ ਕਹਿੰਦੀ ਹੈ ਕਿ ਸੀਟ ਮੇਰੀ ਆ, ਰਿਜ਼ਲਟ 14 ਨੂੰ ਪਤਾ ਲੱਗਣਾ, 11 ਨੂੰ ਵੋਟਾਂ ਪੈਣੀਆਂ ਵਾ। ਸੱਤਾ ਧਿਰ ਪਾਰਟੀ ਹਮੇਸ਼ਾ ਕਹਿੰਦੇ ਕਿ ਜਿਮਨੀ ਜਿਹੜੀ ਸੱਤਾ ਧਿਰ ਦੀ ਹੈ, ਪਰ ਕਿਤੇ ਨਾ ਕਿਤੇ ਰੌਂ ਬਦਲ ਵੀ ਜਾਂਦਾ ਲੋਕਾਂ ਦਾ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਸੱਤਾ ਧਿਰ ਦੇ ਹੁਣੇ ਹੀ ਆਪਾਂ ਇੱਕ MLA ਸਾਹਿਬਾਂ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਕਿਹਾ ਵੋਟ ਸਾਡੀ ਆ, ਸੀਟ ਸਾਡੀ ਆ। ਤੇ ਹੁਣ ਵੀ ਸਾਡੇ ਨਾਲ ਇੱਕ ਸਤਿਕਾਰਯੋਗ MLA ਸਾਹਿਬਾਨ ਤੇ ਜਵਾਨ ਆ, ਨੌਜਵਾਨ MLA ਆ, ਜਿਹੜੇ ਲੋਕਾਂ ਦੀ ਆਵਾਜ਼ ਵੀ ਬਣੇ ਆ, ਜਿਨ੍ਹਾਂ ਦੇ ਪਿਤਾ ਜੀ MP ਸਾਹਿਬਾਨ ਆ ਤੇ ਆਪ ਵੀਰ MLA ਸਾਹਿਬਾਨ ਆ। ਤੇ ਵੀਰ ਇਸ਼ਾਂਕ ਸ਼ਰਮਾ ਜੀ, ਡਾਕਟਰ ਇਸ਼ਾਂਕ ਸ਼ਰਮਾ ਜੀ ਸਾਡੇ ਨਾਲ ਆ। ਠੀਕ ਹੋ ਜੀ? ਚੜ੍ਹਦੀ ਕਲਾ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਸ ਕਿਰਪਾ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਹੈ?
ਬਸ ਵਧੀਆ ਜੀ। ਕਿਵੇਂ ਚੱਲ ਰਿਹਾ ਫਿਰ ਤਰਨਤਾਰਨ ਦੇ ਵਿੱਚ ਪ੍ਰਚਾਰ ਤੁਹਾਡਾ?
ਵਧੀਆ ਚੱਲ ਰਿਹਾ, ਬਹੁਤ ਭਰਵਾਂ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਲੋਕਾਂ ਵੱਲੋਂ, ਰਿਸਪੌਂਸ ਅੱਛਾ ਮਿਲ ਰਿਹਾ, ਕਿਉਂਕਿ ਪਿਛਲੇ 3.5 ਸਾਲ 4 ਸਾਲ ਦੇ ਵਿੱਚ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਨੇ। ਜਿਹੜੇ ਵੀ ਸਾਰੇ ਵੱਡੇ ਵੱਡੇ ਇਤਿਹਾਸਿਕ ਫੈਸਲੇ ਲਿੱਤੇ, ਵਧੀਆ ਕੰਮ ਕੀਤੇ ਆ। ਚਾਹੇ ਉਹ ਸਿਰਫ ਬਿਜਲੀ ਫ੍ਰੀ ਦੀ ਗੱਲ ਹੀ ਨਹੀਂ, ਉਹ ਤਾਂ ਚਲੋ ਆਪਣੇ ਆਪ 'ਚ ਬਹੁਤ ਵੱਡਾ ਕੰਮ ਹੈ, ਜਿਹੜੀਆਂ ਪਿਛਲੀਆਂ ਕਈ ਸਰਕਾਰਾਂ ਨਹੀਂ ਕਰ ਪਾਈਆਂ। ਚਾਹੇ ਆਪਾਂ ਸਿਹਤ ਦੇ ਖੇਤਰ 'ਚ ਦੇਖਿਆ ਜਾਵੇ, ਸਿੱਖਿਆ ਦੇ ਖੇਤਰ 'ਚ ਦੇਖਿਆ ਜਾਵੇ, ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕੀਤੇ ਆ ਸਰਕਾਰ ਨੇ। ਅਤੇ ਹੁਣ ਆਪਾਂ ਸਿਹਤ ਦੀ ਜੇ ਗੱਲ ਕੀਤੀ ਜਾਵੇ, 10 ਲੱਖ ਦਾ ਵੀ ਜੋ ਹੈ ਆਪਣਾ ਇੰਸ਼ੋਰੈਂਸ ਕਾਰਡ ਜੋ ਹੈ ਉਹਦੇ ਲਈ ਵੀ ਰਜਿਸਟ੍ਰੇਸ਼ਨ ਚੱਲ ਰਹੀ ਹੈ, ਜਿਹਦੇ ਵਿੱਚ ਪੰਜਾਬ ਦੇ ਪੂਰੇ 65 ਲੱਖ ਪਰਿਵਾਰਾਂ ਨੂੰ ਬਿਨਾਂ ਕਿਸੇ ਕੰਡੀਸ਼ਨ ਤੋਂ ਸਿਹਤ ਦਾ ਬੀਮਾ ਦਿੱਤਾ ਜਾਏਗਾ।
ਇਹ ਕਿਤੇ ਬੀਬੀਆਂ ਦੇ 1000 ਰੁਪਏ ਵਾਲਾ ਕੰਮ ਤਾਂ ਨਾ ਹੋ ਜਾਊਗਾ ਕਿ ਸੱਚੀ ਜਾਣਗੇ ਲੋਕਾਂ ਦੇ ਕੋਲ ਫਾਇਦੇ ਹੋਣਗੇ ਨਾ?
ਨਹੀਂ, ਬਿਲਕੁਲ ਹੋਣਗੇ। ਦੇਖੋ ਨਾਲੇ ਜਿਹੜੀ ਤੁਸੀਂ ਹੁਣ ਗੱਲ ਛੇੜ ਹੀ ਲਈ ਹੈ ਜਿਹੜੀ ਬੀਬੀਆਂ ਦੇ ਪੈਸੇ ਵਾਲੀ, ਉਹ ਵੀ ਅਸੀਂ ਜੋ ਹੈ ਹੁਣ ਬਜਟ ਦੇ ਵਿੱਚ CM ਸਾਹਿਬ ਨੇ ਵੀ ਕਿਹਾ ਆ ਕਿ ਬਹੁਤ ਜਲਦੀ, ਹਾਂਜੀ ਹਾਂਜੀ, ਬਿਲਕੁਲ ਲੈ ਕੇ ਆਵਾਂਗੇ, ਕਿਉਂਕਿ ਵਾਅਦਾ ਕੀਤਾ ਆ।
ਤੇ ਗੱਲ ਇਹ ਵੀ ਹੈ, ਇੱਕ ਗੱਲ ਸ਼ੇਅਰ ਕਰਨੀ ਚਾਹੂੰਗਾ ਕਿ ਕਈ ਜਿਹੜੇ ਵਾਅਦੇ ਨਹੀਂ ਕੀਤੇ ਸੀ, ਹੁਣ ਜਿੱਦਾਂ ਸਿਹਤ ਬੀਮਾ ਵਾਲਾ ਸੀਗਾ, ਵਾਅਦਾ ਤਾਂ ਨਹੀਂ ਕੀਤਾ ਸੀਗਾ, ਪਰ ਫਿਰ ਵੀ ਕੀਤਾ ਆ, ਪਰ ਜਿਹੜੇ ਵਾਅਦੇ ਕੀਤੇ ਉਹ ਵੀ ਜ਼ਰੂਰ ਪੂਰੇ ਕਰਾਂਗੇ।
ਵਾਅਦਾ ਬੜੀ ਦੇਰ ਵਫਾ ਹੋ ਰਿਹਾ, ਖਾਸ ਕਰਕੇ ਬੀਬੀਆਂ ਦਾ। ਬੀਬੀਆਂ ਦੀ ਨਾਰਾਜ਼ਗੀ ਵੀ ਆ। ਅਸੀਂ ਪਿੰਡਾਂ 'ਚ ਵਿਚਰਦੇ ਆ ਨਾ, ਹੋਰ ਕੁਝ ਕਹਿਣ ਨਾ ਕਹਿਣ, ਬੀਬੀਆਂ ਇਹ ਕਹਿੰਦੀਆਂ ਸਾਡਾ 1000 ਰੁਪਈਆ ਕਿੱਥੇ ਆ, ਪੁੱਛਿਓ ਪੁੱਛਿਓ। ਤਾਂ ਹੀ ਕਹਿੰਦੇ ਨੇ ਕਿ ਤੁਸੀਂ ਮਿਲਣਾ ਵਾ MLA ਸਾਹਿਬ ਨੂੰ, ਮੰਤਰੀ ਸਾਹਿਬ ਨੂੰ, CM ਸਾਹਿਬ ਕੋਲ ਆਵਾਜ਼ ਪਹੁੰਚੂਗੀ, ਕਹਿੰਦੇ ਪੁੱਛਿਓ ਜ਼ਰੂਰ, ਹਨਾ। ਇਹ ਸੁਨੇਹਾ ਹੀ ਹੁੰਦਾ ਵਾ ਇੱਕ ਮੀਡੀਆ ਤੌਰ ਤੇ। ਕਦੋਂ ਤੱਕ ਦੇ ਰਹੇ ਹੋ ਬੀਬੀਆਂ ਨੂੰ? ਕਦੋਂ ਤੱਕ ਖੁਸ਼ੀ ਹੋਊਗੀ ਇੱਕ ਘਰ ਦੇ ਵਿੱਚ ਜਦੋਂ ਬੀਬੀਆਂ ਦੇ ਕੋਲੋਂ ਪੈਸੇ ਜਾਣਗੇ?
ਨਹੀਂ, ਬਿਲਕੁਲ, ਹੁਣ ਬਜਟ ਵੀ ਬਹੁਤ ਜਲਦੀ ਆਉਣ ਵਾਲਾ ਹੈ। ਹੁਣ ਬਹੁਤ ਜਲਦੀ ਜੋ ਹੈ ਉਹਦੇ 'ਚ ਆਪਾਂ ਕਰ ਰਹੇ ਹਾਂ। ਸਰਕਾਰ ਜੋ ਹੈ ਇਸੇ ਕੋਸ਼ਿਸ਼ ਨੂੰ ਲੱਗੀ ਹੋਈ ਹੈ, ਕਿਉਂਕਿ ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਨਾ ਕਿ ਸਿਰਫ ਇਹੀ ਕਿ ਲੋਕਾਂ ਦੀ ਸੇਵਾ ਕਰਨੀ, ਜਿਹੜੇ ਵਾਅਦੇ ਕੀਤੇ ਉਹ ਵੀ ਬਖੂਬੀ ਤਰੀਕੇ ਨਾਲ ਪੂਰੇ ਵੀ ਕਰਨੇ ਆ ਤੇ ਜ਼ਰੂਰ ਇਹਨੂੰ ਵੀ ਪੂਰਾ ਕਰਾਂਗੇ।
ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਵੀ ਇਸ ਟਾਈਮ ਸੇਵਾ ਨਿਭਾ ਰਹੇ ਹੋ। ਪਹਿਲੋਂ ਕਿਹਦੇ ਨਾਲ ਸੀ ਤੁਸੀਂ? ਹੋਰ ਕਿਸੇ ਪਾਰਟੀ ਨਾਲ ਸੰਬੰਧ ਸੀ ਆਪਣਾ?
ਨਹੀਂ, ਮੇਰਾ ਐਜ਼ ਸੱਚ ਮੇਰੇ ਪਿਤਾ ਜੀ MP ਨੇ ਡਾਕਟਰ ਰਾਜਕੁਮਾਰ ਜੀ, ਉਹ ਕਾਂਗਰਸ ਪਾਰਟੀ ਦੇ ਵਿੱਚ ਹੁੰਦੇ ਸੀਗੇ।
ਬੜੇ ਤੰਜ, ਮੈਂ ਤਾਂ ਤੁਹਾਨੂੰ ਪੁੱਛਿਆ ਕਿ ਇਹ ਬੜਾ ਤੰਜ ਕੱਸਿਆ ਜਾਂਦਾ ਕਿ ਆਮ ਆਦਮੀ ਪਾਰਟੀ ਨੂੰ ਆਪਣੇ ਕੈਂਡੀਡੇਟ ਨਹੀਂ ਲੱਭ ਰਹੇ, ਤੁਸੀਂ ਵੀ ਉੱਧਰੋਂ ਆਣ ਕੇ ਜੁਆਇਨ ਕੀਤਾ। ਹਰਮੀਤ ਸਿੰਘ ਸੰਧੂ ਜੀ ਦੇ ਵੀ ਇਹ ਕਿਹਾ ਜਾ ਰਿਹਾ, ਵਿਰੋਧੀ ਤੁਹਾਡੇ ਕਹਿੰਦੇ ਆ, ਅਸੀਂ ਸੁਨੇਹਾ ਲੈ ਕੇ ਆਉਂਦੇ ਆ, ਵਿਰੋਧੀ ਆ ਤੁਹਾਡੇ ਤੰਜ ਕੱਸ ਰਹੇ, ਕਹਿੰਦੇ ਕਿ ਆਮ ਘਰਾਂ ਦੇ ਕਾਕੇ ਕਿੱਥੇ ਚਲ ਗਏ ਹੁਣ?
ਦੇਖੋ, ਗੱਲ ਇਸ ਤਰ੍ਹਾਂ ਦੀ ਹੈ ਕਿ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਨਵੀਂ ਪਾਰਟੀ ਹੈ, ਕੁਝ ਸਾਲ ਪਹਿਲਾਂ ਹੀ ਜੋ ਹੈ ਪਾਰਟੀ ਨੇ ਫਾਰਮ ਆਈ ਹੈ, ਹੁਣ ਤੁਸੀਂ ਦੇਖ ਰਹੇ ਹੋ ਸਰਕਾਰ ਬਣੀ ਹੈ। ਤੇ ਗੱਲ ਇਸ ਤਰ੍ਹਾਂ ਹੈ ਕਿ ਜਿਹੜੇ ਪੁਰਾਣੀਆਂ ਪਾਰਟੀਆਂ ਉਹ ਤਾਂ ਬਹੁਤ ਪੁਰਾਣੀਆਂ ਆ, ਤਾਂ ਹੁਣ ਇਸ ਤਰ੍ਹਾਂ ਕਈ ਵਾਰੀ ਹੁੰਦਾ ਚੇਂਜ ਤਾਂ ਹੋਣਾ ਨੈਚੁਰਲੀ ਹੁੰਦਾ ਹੈ ਕਈ ਵਾਰੀ, ਕਿਉਂਕਿ ਪਾਰਟੀ ਦੀ ਕਈ ਵਿਚਾਰਧਾਰਾਵਾਂ ਹੁੰਦੀਆਂ ਆ, ਕਈ ਮਾਈਂਡਸੈਟ ਹੁੰਦਾ ਹੈ, ਕਈ ਤਰੀਕੇ ਦੇ ਨਾਲ ਸੰਗਠਨ ਦੇ ਵਿੱਚ ਆਪਣੇ ਆਪਣੇ ਤਰੀਕੇ ਤੌਰ ਤਰੀਕੇ ਹੁੰਦੇ ਆ। ਤਾਂ ਉੱਥੇ ਕੁਛ ਸੀਗੇ ਇੱਦਾਂ ਦੀਆਂ ਤਕਲੀਫਾਂ ਸੀਗੀਆਂ, ਤਾਂ ਕਰਕੇ ਜੋ ਹੈ ਪਾਰਟੀ ਨੂੰ ਚੇਂਜ ਕੀਤਾ ਗਿਆ ਸੀਗਾ। ਤੇ ਕਿਸੇ ਇਸ ਤਰ੍ਹਾਂ ਦੀ ਪਾਰਟੀ ਦੇ ਵਿੱਚ ਜਾਣਾ ਜਿੱਥੇ ਕੰਮ ਵਧੀਆ ਤਰੀਕੇ ਦੇ ਨਾਲ ਹੋ ਰਹੇ ਨੇ, ਲੋਕਾਂ ਦੀ ਬਹੁਤ ਵਧੀਆ ਤਰੀਕੇ ਨਾਲ ਸੇਵਾ ਵੀ ਕਰ ਰਹੀ ਹੈ ਸਰਕਾਰ, ਤਾਂ ਇਹਦੇ 'ਚ ਮੈਂ ਸਮਝਦਾ ਕੋਈ ਹਰਜ ਨਹੀਂ ਹੈ ਕਿ ਅਸੀਂ ਪਾਰਟੀ ਵਿੱਚ ਜਾ ਕੇ ਜੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ।
ਸ਼ਸ਼ਾਂਕ ਜੀ, ਤਰਨਤਾਰਨ ਨੂੰ ਕਿਵੇਂ ਵੇਖਦੇ ਹੋ? ਬਾਰਡਰ ਬੈਲਟ ਆ, ਬੜੀਆਂ ਇੱਥੋਂ ਦੀਆਂ ਲੋਕਾਂ ਦੀਆਂ ਲੋੜਾਂ ਹੋਣਗੀਆਂ, ਤੁਸੀਂ ਵੇਖਿਆ ਹੋਊਗਾ, ਹੈ ਤਾਂ ਸਾਰੇ ਪਿੰਡਾਂ ਦੀਆਂ ਲੋੜਾਂ ਹੁੰਦੀਆਂ, ਕਿਉਂਕਿ ਗਲੀਆਂ ਨਾਲੀਆਂ ਬਣਨ ਤੱਕ ਕੇਵਲ ਸੀਮਿਤ ਰਹਿ ਗਏ ਅਸੀਂ। ਵੈਸੇ 70 ਕੁ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਸਾਨੂੰ ਆਜ਼ਾਦ ਹੋਇਆਂ ਨੂੰ, ਅਜੇ ਕੇਵਲ ਅਸੀਂ ਉਦਘਾਟਨ ਗਲੀਆਂ ਨਾਲੀਆਂ ਦੇ ਕਰਦੇ ਹਾਂ ਤੇ ਉਹ ਵੀ MLA ਸਾਹਿਬਾਨ ਜਾ ਕੇ ਕਰਦੇ, ਤੁਸੀਂ ਵੀ ਕਰਦੇ ਹੋ, ਹਨਾ। ਲੋੜ ਸੀ ਅੱਜ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ, ਲੋੜ ਸੀ ਪ੍ਰਵਾਸ ਰੋਕਣ ਦੀ, ਲੋੜ ਸੀ ਨਸ਼ਾ ਰੋਕਣ ਦੀ। ਇੱਥੇ ਵੇਖਦੇ ਹੋ ਮਜਬੂਰੀਆਂ ਇਸ ਇਲਾਕੇ ਦੀਆਂ, ਕਿਉਂਕਿ ਹੈ ਤੇ ਹਰ ਇੱਕ ਇਲਾਕੇ ਦੀ, ਖਾਸ ਕਰਕੇ ਬਾਰਡਰ ਬੈਲਟ ਦੀ, ਨਸ਼ਾ ਦਾ ਇੱਥੇ ਕਾਰੋਬਾਰ ਕੀਤਾ ਜਾਂਦਾ, ਨਸ਼ੇ ਦੇ ਤਸਕਰ ਬੈਠੇ ਹੋਏ ਆ, ਕਿਵੇਂ ਬੰਦ ਹੋਊ ਸਾਰਾ ਕੁਝ?
ਨਹੀਂ, ਦੇਖੋ, ਮੁਹਿੰਮ ਚੱਲ ਰਹੀ ਆ। 8 ਮਹੀਨੇ ਪਹਿਲਾਂ ਜੋ ਹੈ ਯੁੱਧ ਨਸ਼ਾ ਵਿਰੁੱਧ ਜੋ ਹੈ ਛੇੜਿਆ ਗਿਆ ਸੀ, ਉਹਦੀ ਹੁਣ ਤੀਸਰੀ ਸਟੇਜ ਵੀ ਸ਼ੁਰੂ ਕਰ ਦਿੱਤੀ ਗਈ ਆ। ਜਿਹੜੀ ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਆ ਪਿੰਡ ਦੇ ਵਿੱਚ, ਉਹਨਾਂ ਨੂੰ ਸਥਾਪਿਤ ਕਰਕੇ ਉਹਨਾਂ ਦੇ ਮੈਂਬਰ ਜਿਹੜੇ ਚੁਣ ਕੇ, ਤਾਂ ਕਿ ਉਹ ਹੁਣ ਪਿੰਡ ਵਿੱਚੋਂ ਜਦੋਂ ਲੋਕ ਸਾਨੂੰ ਦੱਸਦੇ ਆ ਜਾਂ ਪੁਲਿਸ ਪ੍ਰਸ਼ਾਸਨ ਨੂੰ ਦੱਸਦੇ ਆ ਕਿ ਜੀ ਇੱਥੇ ਇੱਥੇ ਨਸ਼ਾ ਇਸਤੇਮਾਲ ਹੋ ਰਿਹਾ ਜਾਂ ਨਸ਼ਾ ਵੇਚਿਆ ਜਾ ਰਿਹਾ, ਤਾਂ ਇਹੀ ਕੋਸ਼ਿਸ਼ ਹੁੰਦੀ ਆ ਕਿ ਆਪਣੇ ਨਾਲ ਦੇ ਨਾਲ ਜੋ ਹੈ ਉਹਨਾਂ ਤੇ ਐਕਸ਼ਨ ਲਿੱਤਾ ਜਾਵੇ। ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਭੇਜਿਆ ਜਾਂਦਾ, ਕਿਉਂਕਿ ਦੇਖੋ ਨੌਜਵਾਨ ਹੁੰਦੇ ਆ, ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਦੀ ਜ਼ਿੰਦਗੀ ਇੱਦਾਂ ਖਰਾਬ ਨਾ ਹੋ ਜਾਵੇ, ਕਿਉਂਕਿ ਜਦੋਂ ਕੋਈ ਐਕਸ਼ਨ ਪਰਚਾ ਹੋ ਜਾਂਦਾ ਜਾਂ ਇਸ ਤਰ੍ਹਾਂ ਦਾ ਕੁਛ ਹੋ ਜਾਂਦਾ ਆ, ਤਾਂ ਉਹਨਾਂ ਦੀ ਜੋ ਅੱਗੇ ਕਰੀਅਰ ਵੀ ਉਹ ਖਤਰੇ 'ਚ ਆ ਜਾਂਦਾ। ਤਾਂ ਜਿਹੜਾ ਨਾਲੇ ਕਈ ਵਾਰੀ ਹੁੰਦਾ ਬੰਦਾ ਮਜਬੂਰੀ 'ਚ ਆਉਂਦਾ, ਸਾਨੂੰ ਨਹੀਂ ਪਤਾ ਕਿਹੜੀ ਸਥਿਤੀ 'ਚ ਹੁੰਦਾ ਆ। ਤਾਂ ਉਹਨਾਂ ਦੇ ਲਈ ਆਪਾਂ ਜੋ ਹੈ ਮੈਂ ਸਮਝਦਾ ਕਿ ਨਸ਼ਾ ਛੁਡਾਊ ਕੇਂਦਰ ਬਹੁਤ ਵਧੀਆ ਵਧੀਆ ਬਣਾਏ ਗਏ ਨੇ, ਬਹੁਤ ਵਧੀਆ। ਸਾਡੇ ਹੁਣ ਮੇਰਾ ਹੁਸ਼ਿਆਰਪੁਰ ਜ਼ਿਲ੍ਹਾ ਪੈਂਦਾ ਆ, ਤਾਂ ਉੱਥੇ ਵੀ ਜੋ ਨਸ਼ਾ ਛੁਡਾਊ ਕੇਂਦਰ ਮੈਂ ਉੱਥੇ ਦੇਖ ਕੇ ਆਇਆ, ਬਹੁਤ ਵਧੀਆ ਸਹੂਲਤਾਂ ਜਿੱਦਾਂ ਮੈਂ ਸਮਝਦਾ ਦਿੱਤੀਆਂ ਜਾ ਰਹੀਆਂ ਉੱਥੇ।
ਪੱਕੇ ਤੌਰ ਤੇ ਪੰਜਾਬ ਦਾ ਨਸ਼ਾ ਕਿਸ ਤਰ੍ਹਾਂ ਛੁੱਟ ਸਕਦਾ? ਚਲੋ ਇੱਕ ਤੇ ਹੁੰਦਾ ਕਿ ਪਰਿਵਾਰ ਨੇ ਜ਼ੋਰ ਲਾਉਣਾ, ਪਰਿਵਾਰ ਤੋਂ ਉੱਪਰ ਉੱਠ ਕੇ ਜਦੋਂ ਬਾਹਰ ਨੌਜਵਾਨੀ 'ਚ ਇਹ ਵਿਚਰ ਜਾਂਦੇ ਆ ਨਾ, ਕਿਤੇ ਨਾ ਕਿਤੇ ਨੌਜਵਾਨ ਸਾਡੇ ਗਲਤ ਪਾਸੇ ਚੱਲ ਪੈਂਦੇ ਆ। ਉਹਨਾਂ ਨੌਜਵਾਨਾਂ ਨੂੰ ਕਿੱਦਾਂ ਰੋਕੋਗੇ ਇਸ ਚੀਜ਼ ਤੋਂ ਕਿ ਖਾਸ ਮੁਸ਼ਕਲ ਹੀ ਜੇ ਤੁਸੀਂ ਇਸ ਇਲਾਕੇ ਦੀ ਵੇਖਦੇ ਹੋ ਕਿ ਨਸ਼ੇ ਦੀ ਮੁਸ਼ਕਲ ਹੈ?
ਦੇਖੋ, ਇਹ ਜਿਹੜਾ ਤੁਸੀਂ ਸਵਾਲ ਪੁੱਛਿਆ ਬਹੁਤ ਵਧੀਆ ਸਵਾਲ ਹੈ। ਇਹਦਾ ਮੈਂ ਇੱਕ ਲਾਈਨ ਦੇ ਵਿੱਚ ਇਸ ਤਰ੍ਹਾਂ ਜਵਾਬ ਨਹੀਂ ਦੇ ਸਕਦਾ, ਮੈਂ ਜਵਾਬ ਜ਼ਰੂਰ ਦੇਣ ਵਾਲਾ। ਇਹਦੀ ਇਹ ਗੱਲ ਹੈ ਕਿ ਦੇਖੋ, ਜਿਸ ਤਰ੍ਹਾਂ ਜੇ ਆਪਾਂ ਜੜੋਂ ਖਤਮ ਕਰਨਾ, ਇਹਦੇ ਬਹੁਤ ਗੁੰਝਲਾਂ ਆ ਬਿਲਕੁਲ, ਉਹਨੂੰ ਆਪਾਂ ਹੌਲੀ ਹੌਲੀ ਖੋਲ੍ਹ ਰਹੇ ਹਾਂ। ਪਹਿਲਾਂ ਜਿਹੜੇ ਸ਼ਰੇਆਮ ਵੇਚਦੇ ਸੀਗੇ ਜਾਂ ਕਰਦੇ ਸੀ, ਉਹ ਬੰਦ ਕੀਤੇ ਆ। ਹੁਣ ਜਿਹੜੇ ਚੁੱਪ ਚਪੀਤੇ ਅੰਦਰ ਗਤੀ ਜਿਹੜੇ ਕਰਦੇ, ਉਹਨਾਂ ਨੂੰ ਵੀ ਇਨਫੋਰਮੇਸ਼ਨ ਲੈ ਲੈ ਕੇ ਜਿਹੜੀ ਆਪਾਂ ਵਿਲੇਜ ਡਿਫੈਂਸ ਕਮੇਟੀਆਂ ਬਣਾ ਰਹੇ ਹਾਂ, ਉਹ ਇਸੇ ਲਈ ਕਰ ਰਹੇ ਹਾਂ ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਲੋਕ ਆਵਾਜ਼ ਚੱਕਦੇ ਸੀ ਪਰ ਆਵਾਜ਼ ਕਿਸੇ ਦੇ ਕੰਨਾਂ 'ਚ ਨਹੀਂ ਪੈਂਦੀ ਸੀਗੀ, ਤਾਂ ਇਸ ਕਰਕੇ ਉਹਨਾਂ ਨੇ ਆਵਾਜ਼ ਚੱਕਣੀ ਬੰਦ ਕਰਤੀ ਸੀ। ਹੁਣ ਅਸੀਂ ਇਹੀ ਲੋਕਾਂ ਨੂੰ ਭਰੋਸਾ ਦਵਾਇਆ ਆ ਕਿ ਆਮ ਲੋਕਾਂ ਨੂੰ, ਕਿ ਜਿਹੜੇ ਪਿੰਡ ਦੇ ਲੋਕਾਂ ਨੂੰ, ਤਾਂ ਕਿ ਤੁਸੀਂ ਇਸ ਪੁਲਿਸ ਪ੍ਰਸ਼ਾਸਨ 'ਤੇ ਭਰੋਸਾ ਰੱਖੋ, ਸਰਕਾਰ 'ਤੇ ਭਰੋਸਾ ਰੱਖੋ, ਅਸੀਂ ਤੁਹਾਡੇ ਨਾਲ ਆ। ਜਿੱਥੇ ਵੀ ਨਸ਼ਾ ਵਿਕਦਾ ਜਾਂ ਇਸਤੇਮਾਲ ਹੁੰਦਾ, ਅਸੀਂ ਉੱਤੇ ਐਕਸ਼ਨ ਜ਼ਰੂਰ ਲਵਾਂਗੇ। ਅਤੇ ਇਸੇ ਤਰ੍ਹਾਂ ਹੀ ਹੌਲੀ ਹੌਲੀ ਕਰਕੇ ਜੋ ਹੈ ਨਸ਼ਾ ਜਾਏਗਾ। ਅਤੇ ਦੂਸਰਾ ਪਹਿਲੂ ਇਹਦਾ ਇਹ ਹੈ ਕਿ ਜਿਹੜੇ ਨੌਜਵਾਨ ਨੇ ਉਹ ਨਸ਼ਾ ਕਰਦੇ ਕਿਉਂ ਆ? ਉਹ ਇਸੇ ਕਰਕੇ ਕਰਦੇ ਸੀਗੇ ਕਿਉਂਕਿ ਜਾਂ ਬਾਹਰ ਇਸ ਕਰਕੇ ਜਾਂਦੇ ਸੀਗੇ, ਕਈ ਵਾਰੀ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ ਸੀਗੀ ਜਾਂ ਮਿਹਨਤ ਕਰਦੇ ਸੀਗੇ, ਉਹਨਾਂ ਨੂੰ ਉਸ ਜਿੰਨਾ ਫਲ ਨਹੀਂ ਮਿਲਦਾ ਸੀਗਾ। ਤਾਂ ਇਸ ਕਰਕੇ ਹੁਣ ਇਹ ਹੈ ਕਿ ਪੰਜਾਬ ਸਰਕਾਰ ਵੀ ਇਸ ਕੋਸ਼ਿਸ਼ 'ਚ ਲੱਗੀ ਹੋਈ ਆ, ਕਿਉਂਕਿ ਹੁਣ ਜਿੱਦਾਂ ਮਾਨ ਸਾਹਿਬ ਨੇ ਵੀ ਕਿਹਾ ਸੀਗਾ, ਤਕਰੀਬਨ 56,000 ਤੋਂ ਜ਼ਿਆਦਾ ਜੋ ਹੈ ਸਰਕਾਰੀ ਨੌਕਰੀਆਂ ਮਿਲ ਚੁੱਕੀਆਂ ਆ, ਹੋਰ ਵੀ ਮਿਲ ਰਹੀਆਂ ਆ। ਮੈਂ ਆਪਣੇ ਹਲਕੇ ਦੇ ਹਲਕਾ ਚੱਬੇਵਾਲ ਦੇ ਵਿੱਚ ਵੀ ਕਿਹਾ ਸੀਗਾ ਕਿ ਇੰਡਸਟਰੀ ਮੈਂ ਲੈ ਕੇ ਆਊਂਗਾ, ਅਤੇ ਇੰਡਸਟਰੀ ਵੀ ਹੁਣ ਇੱਕ ਰੈਡੀ ਹੋ ਚੁੱਕੀ ਹੈ, ਪਲਾਂਟ ਇੱਕ ਰੈਡੀ ਹੋ ਗਿਆ। ਉੱਥੇ ਵੀ ਬਹੁਤ ਜਲਦੀ ਹਫ਼ਤੇ 10 ਦਿਨ ਦੇ ਵਿੱਚ ਤਕਰੀਬਨ ਆਪਾਂ ਸ਼ਾਇਦ ਇੱਕ ਉਦਘਾਟਨ ਕਰਾ ਕੇ ਉੱਥੇ ਜੋ ਹੈ ਜੋਬ ਕੈਂਪ ਵੀ ਰੱਖਾਂਗੇ, ਜਿੱਥੇ ਨੌਜਵਾਨਾਂ ਨੂੰ ਹੋਰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ। ਅਤੇ ਇਹੀ ਕੋਸ਼ਿਸ਼ ਹੈ ਕਿ ਆਪਾਂ ਐਜੂਕੇਸ਼ਨ ਸੈਕਟਰ ਨੂੰ ਵੀ ਹੋਰ ਬੈਟਰ ਕਰ ਰਹੇ ਹਾਂ।
ਅੱਛਾ, ਵਿਰੋਧੀ ਤੰਜ ਕੱਸਦੇ ਆ, ਕਹਿੰਦੇ ਕਿ ਹੋਰਡਿੰਗ ਲਾ ਦਿੰਦੇ ਹੋ, ਬੋਰਡ ਲੱਗ ਜਾਂਦੇ ਆ, ਕੰਮ ਘੱਟ ਹੁੰਦੇ ਆ। ਕੀ ਲੱਗਦਾ ਤੁਹਾਨੂੰ, ਇੱਕ ਨੌਜਵਾਨ ਹੋ, ਨੌਜਵਾਨ ਹੋਣ ਦੇ ਨਾਤੇ ਬੜੇ ਫਰਜ਼ ਤੁਹਾਡੇ ਬਣਦੇ ਆ, ਜਿੱਥੇ ਨੌਜਵਾਨੀ ਬਚਾਉਣੀ ਆ, ਤੁਸੀਂ ਬਜ਼ੁਰਗਾਂ ਦਾ ਵੀ ਖਿਆਲ ਰੱਖਣਾ, ਇੱਕ ਸੇਧ ਵੀ ਦਿੰਦੇ ਹੋ ਤੁਸੀਂ। ਕੀ ਲੱਗਦਾ, ਹੋਰਡਿੰਗ ਕਹਿੰਦੇ ਜ਼ਿਆਦਾ ਲੱਗਦੇ? ਇਹੋ ਕਹਿੰਦੇ ਮਾਨ ਸਾਹਿਬ ਹੁੰਦੇ ਸੀ ਕਿਸੇ ਦੇ ਹੋਰਡਿੰਗ ਤੇ ਤੰਜ ਕੱਸਦੇ ਹੁੰਦੇ ਸੀ, ਅੱਜ ਹੋਰਡਿੰਗ ਜ਼ਿਆਦਾ, ਕੰਮ ਘੱਟ ਹੋ ਰਹੇ।
ਦੇਖੋ, ਇਹਦੇ ਬਾਰੇ ਮੈਂ ਇਹ ਕਹਿਣਾ ਚਾਹੂੰਗਾ, ਅਸੀਂ ਕਿਤੇ ਜਾਂਦੇ ਹਾਂ, ਕਦੇ ਸਾਨੂੰ ਲੱਗਦਾ ਕਿ ਇੱਦਾਂ ਜੀ ਇੱਥੇ ਇੱਕ ਜਗ੍ਹਾ 'ਤੇ ਇੱਦਾਂ ਹੋ ਗਿਆ। ਮੈਂ ਮੰਨਦਾ ਕਈ ਵਾਰ ਕਿ ਹੋ ਸਕਦਾ ਹੋਵੇ ਕਿ ਕਿਤੇ ਕੁਛ ਇਸ ਤਰ੍ਹਾਂ ਦਾ ਹੋ ਗਿਆ ਹੋਵੇ ਕਿ ਹੋਰਡਿੰਗ ਲੱਗੀ ਹੋਵੇ ਅਤੇ ਕੰਮ ਨਾ ਹੋ ਪਾਇਆ ਹੋਵੇ ਕਿਸੇ ਕਾਰਨ ਕਰਕੇ, ਕਿਉਂਕਿ ਮੈਨੂੰ ਪਤਾ ਨਹੀਂ ਕਿ ਤੁਸੀਂ ਕਿਸ ਚੀਜ਼ ਦੇ ਬਾਰੇ ਗੱਲ ਕਰ ਰਹੇ ਹੋ ਨਾ, ਤਾਂ ਇਸ ਕਰਕੇ ਮੇਰਾ ਉਹਦੇ ਬਾਰੇ ਕਹਿਣਾ ਮੁਸ਼ਕਿਲ ਆ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਕੰਮ ਜਿੱਥੇ ਕੀਤਾ ਹੈ ਚੰਗੀ ਤਰ੍ਹਾਂ ਹੀ ਕੀਤਾ ਹੈ ਸਰਕਾਰ ਨੇ ਵੀ ਤੇ ਅਸੀਂ ਵੀ ਜਿੱਦਾਂ ਹਲਕੇ ਦੇ ਵਿੱਚ ਵੀ ਕੰਮ ਕਰਦੇ ਹਾਂ ਕਿ ਵਧੀਆ ਤਰੀਕੇ ਦੇ ਨਾਲ ਕੰਮ ਮੁਕੰਮਲ ਕਰਾਏ ਜਾਣ, ਕੰਮ ਚੰਗੇ ਹੀ ਚੱਲ ਰਹੇ, ਕਿਉਂਕਿ ਹੁਣ ਵਿਰੋਧੀ ਧਿਰ ਦਾ ਵੀ ਕੰਮ ਹੁੰਦਾ ਹੈ ਕਈ ਵਾਰੀ ਕਿ ਤੰਜ ਕੱਸਣੀ ਹੈ, ਟਿੱਚਰ ਕਰਨੀ ਆ, ਤਾਂ ਕਈ ਵਾਰੀ ਹੋ ਜਾਂਦਾ ਕਿ ਕੋਈ ਕਮੀ ਪੇਸ਼ੀ ਹੁੰਦੀ ਹੈ ਜਾਂ ਨਹੀਂ ਵੀ ਹੁੰਦੀ ਕਈ ਵਾਰੀ, ਉਹ ਉਹਨੂੰ ਥੋੜ੍ਹਾ ਜ਼ਿਆਦਾ ਹਾਈਲਾਈਟ ਕਰ ਦਿੰਦੇ ਆ।
ਇੱਕ ਚੀਜ਼ ਹੋਰ ਹੁੰਦੀ ਵਿਰੋਧੀ ਧਿਰ ਦੀ, ਮਤਲਬ ਕਿ ਅੱਜ ਕੱਲ੍ਹ ਮਾਹੌਲ ਜੋ ਬਣ ਗਿਆ ਕਿ ਜਿਹੜਾ ਸਾਡਾ ਵਿਰੋਧੀ ਆ ਉਹ ਭਾਵੇਂ Social Media ਹੀ ਮੰਨ ਲਓ, ਜਾਂ ਸਾਡਾ ਕੋਈ ਵਿਰੋਧੀ ਆ ਉੱਤੇ ਪਰਚਾ ਕਰਵਾ ਦਿਓ ਜਾਂ Social Media ਦਾ ਗਲਾ ਹੀ ਫੜ ਲਓ। ਕੀ ਕਾਰਨ ਲੱਗਦਾ? ਅਸੀਂ ਤਾਂ ਆਵਾਜ਼ ਚੁੱਕਣ ਦੀ ਗੱਲਾਂ ਕਰਦੇ ਹਾਂ, ਸਾਡੇ ਤੇ ਦੇਸ਼ ਦੇ ਵਿੱਚ ਇੱਕ ਕਾਨੂੰਨ ਬਣਿਆ ਹੋਇਆ ਹੈ ਨਾ, ਪਰ ਫਿਰ ਵੀ ਕੀ ਲੱਗਦਾ ਜਿਹੜਾ ਆਵਾਜ਼ ਚੁੱਕਦਾ ਉਹਦਾ ਗਲਾ ਦਬਾਉਣ ਦੀ ਕੋਸ਼ਿਸ਼ ਵਿਰੋਧੀ ਧਿਰ ਦੀ ਕੀਤੀ ਜਾਂਦੀ ਆ? ਇਹ ਹੈਗਾ ਵਾ ਆਮ ਆਦਮੀ ਪਾਰਟੀ 'ਚ ਰੁਝਾਨ?
ਨਹੀਂ, ਇਸ ਤਰ੍ਹਾਂ ਦਾ ਬਿਲਕੁਲ ਨਹੀਂ, ਕਿਉਂਕਿ ਦੇਖੋ ਅਸੀਂ ਲੋਕਤੰਤਰ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਰਹਿੰਦੇ ਹਾਂ ਤੇ ਅਸੀਂ ਫ੍ਰੀ ਸਪੀਚ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਤਾਂ ਕਿ ਕੋਈ ਵੀ ਬੰਦਾ ਆਪਣੀ ਆਵਾਜ਼ ਚੁੱਕ ਸਕੇ, ਕਿਉਂਕਿ ਨਾਲੇ ਜਦ ਤੱਕ ਦੇਖੋ ਵਧੀਆ ਚੀਜ਼ਾਂ ਤਾਂ ਚਲੋ ਕਹਿੰਦੇ ਹੀ ਆ, ਉਹ ਵੀ ਚੱਲਦਾ ਆ, ਨਾਲ ਜੇ ਕੋਈ ਮਾੜਾ ਵੀ ਕਵੇ ਤਾਂ ਉਹਦੇ 'ਚ ਕੋਈ ਹਰਜ ਨਹੀਂ ਆ ਮੈਂ ਸਮਝਦਾ, ਕਿਉਂਕਿ ਉਹਨਾਂ ਦਾ ਹਾਂ ਕਮੀਆਂ ਸਾਨੂੰ ਨਾਲੇ ਪਤਾ ਲੱਗਣੀਆਂ ਚਾਹੀਦੀਆਂ। ਜਦੋਂ ਕਮੀਆਂ ਪਤਾ ਲੱਗੂਗੀਆਂ ਤਾਂ ਹੀ ਤਾਂ ਅਸੀਂ ਉਹਦਾ ਹੱਲ, ਤਾਂ ਹੀ ਸੁਧਾਰ ਕਰ ਸਕਦੇ ਹਾਂ, ਸੁਧਾਰ ਕਰਨ ਦੀ ਆਪਾਂ ਕੋਸ਼ਿਸ਼ ਕਰ ਸਕਦੇ, ਕਦਮ ਲੈ ਸਕਦੇ ਹਾਂ ਉਹਦੇ ਵੱਲ। ਇਸ ਤਰ੍ਹਾਂ ਹੀ ਹੁੰਦਾ ਆ।
ਤਰਨਤਾਰਨ ਕਿੰਨੇ ਪਰਸੈਂਟ ਉਮੀਦ ਬਣ ਗਈ ਤੁਹਾਨੂੰ? ਕਿਉਂਕਿ ਦਿਨ ਬੜੇ ਇੱਕ ਦੋ ਹੀ ਰਹਿ ਗਏ, ਵੈਸੇ ਕਿੰਨੇ ਪਰਸੈਂਟ ਉਮੀਦ ਰੱਖਦੇ?
ਹੁਣ ਆਪਾਂ ਉਮੀਦ ਤੋਂ ਕਾਫੀ ਆਪਾਂ ਯਕੀਨ ਵੱਲ ਜਾ ਚੁੱਕੇ ਹਾਂ। ਹੁਣ ਯਕੀਨ ਹੈ ਕਿ ਵਧੀਆ ਤਰੀਕੇ ਦੇ ਨਾਲ ਇੱਕ ਵੱਡੇ ਮਾਰਜਨ ਦੇ ਨਾਲ ਅਸੀਂ ਜਿੱਤ ਇੱਥੇ ਹਾਸਲ ਕਰਾਂਗੇ।
ਇੱਕ ਤਰਨਤਾਰਨ ਨੂੰ ਨਾ ਸੈਮੀ ਫਾਈਨਲ ਤੌਰ ਤੇ ਵੇਖਿਆ ਜਾ ਰਿਹਾ ਤੇ 2027 ਦਾ ਆਗਾਜ਼ ਵੀ ਆ। ਵੈਸੇ ਅਕਾਲੀ ਦਲ ਵੀ ਬੜੇ ਵੱਡੇ ਪੱਧਰ ਦਾ ਕਹਿ ਰਿਹਾ, ਅਕਾਲੀ ਦਲ ਬਾਦਲ ਜਦੋਂ ਗੱਲ ਕਰਦੇ ਆ ਉਹ ਕਹਿੰਦੇ ਕਿ ਸੀਟ ਸਾਡੀ ਪੱਕੀ ਹੈ। ਕਿੱਥੇ ਰੱਖ ਕੇ ਵੇਖ ਰਹੇ ਹੋ ਜੇ ਤਾਂ ਆਪਾਂ ਤੋਲ ਮੋਲ ਕੇ ਵੇਖੀਏ?
ਨਹੀਂ ਦੇਖੋ, ਇਹ ਕੋਈ ਸੀਐਮ ਸਾਹਿਬ ਨੇ ਵੀ ਗੱਲ ਕਹੀ ਸੀ, ਕੋਈ ਖੇਡ ਨਹੀਂ ਹੈ ਕਿ ਜਿੱਥੇ ਸੈਮੀ ਫਾਈਨਲ ਫਾਈਨਲ ਹੋ ਰਿਹਾ। ਇਹ ਲੋਕਾਂ ਦੇ ਭਵਿੱਖ ਦੀ, ਇੱਕ ਏਰੀਆ ਦੇ ਭਵਿੱਖ ਦੀ ਗੱਲ ਹੈ। ਇਹ ਲੋਕਾਂ ਨੇ ਆਪਣਾ ਭਵਿੱਖ ਚੁਣਨਾ ਇੱਥੋਂ, ਜੇ ਉਹਨਾਂ ਦੇ ਜੋ VOTING ਡੇ ਵਾਲੇ ਦਿਨ, ਇਲੈਕਸ਼ਨ ਵਾਲੇ ਦਿਨ ਉਹ ਇਹੀ ਤੈਅ ਕਰਨਗੇ। ਇਹ ਲੋਕਾਂ ਦੇ ਡਿਸੀਜਨ ਨੇ, ਉਹਨਾਂ ਦੇ ਜੋ ਹੈ ਉਹਨਾਂ ਨੇ ਤੈਅ ਕਰਨਾ ਹੈ ਕਿ ਕਿਹਦੀ ਕੌਣ ਉਹਨਾਂ ਦਾ ਨੁਮਾਇੰਦਾ ਬਣੇਗਾ। ਤੇ ਮੈਨੂੰ ਪੂਰੇ ਯਕੀਨ ਹੈ ਕਿਉਂਕਿ ਲੋਕ ਬਹੁਤ ਸੂਝਵਾਨ ਨੇ, ਖਾਸ ਕਰ ਪੂਰੇ ਪੰਜਾਬ ਦੇ ਵਿੱਚ ਮੈਂ ਦੇਖਿਆ ਆ ਕਿ ਬੜੇ ਸੂਝਵਾਨ ਲੋਕ ਵੋਟਰ ਹੈ ਤੇ ਸਾਰਾ ਸਮਝ ਕੇ ਦੇਖ ਕੇ ਹੀ ਵੋਟ ਕਰਦਾ। ਤੇ ਮੈਨੂੰ
ਸੱਤਾ ਧਿਰ ਤੁਸੀਂ ਲੈ ਜਾਓਗੇ ਇਸ ਵਾਰ ਦੀ ਤਰਨਤਾਰਨ ਦੀ? ਕਿਉਂਕਿ ਟੱਕਰ ਦੇ ਵਿੱਚ ਬੜੇ ਆ ਇਸ ਟਾਈਮ ਨੌਜਵਾਨ, ਇੱਕ ਮਨਦੀਪ ਸਿੰਘ ਜਿਹੜਾ ਇੱਕ ਵੱਖਰਾ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਆ ਗਿਆ, ਕਾਂਗਰਸ ਵੀ ਪੂਰੇ ਦਮਗਜੇ ਮਾਰ ਰਹੀ ਆ, ਬੀਜੇਪੀ ਵੀ ਕਹਿ ਰਹੀ ਹੈ ਕਿ ਸਾਡੀ ਜਿੱਤ ਯਕੀਨੀ ਆ। ਕਾਂਗਰਸ ਦੀ ਜੇ ਗੱਲ ਕਰੀਏ ਤੇ ਅਕਾਲੀ ਦਲ ਬਾਦਲ ਦੀ ਵੀ ਗੱਲ ਕਰੀਏ ਨਾ, ਸਾਰਿਆਂ ਦੇ ਵਿੱਚੋਂ ਕੀ ਲੱਗਦਾ ਤੁਹਾਨੂੰ?
ਨਹੀਂ, ਹੁਣ ਤਾਂ ਦੇਖੋ, ਹੁਣ ਤਾਂ ਮੈਂ ਤਾਂ ਤੁਹਾਨੂੰ ਆਪਣੇ ਇਹਦੇ ਬਾਰੇ ਵਿਚਾਰ ਦੱਸ ਚੁੱਕਿਆ ਕਿ ਅਸੀਂ ਜਿੱਤ ਜ਼ਰੂਰ ਆਪਾਂ ਜਿੱਤਾਂਗੇ। ਬਾਕੀ 14 ਤਰੀਕ ਨੂੰ ਜ਼ਰੂਰ ਪਤਾ ਲੱਗ ਜਾਏਗਾ ਤੁਹਾਨੂੰ। ਹਾਂਜੀ,
ਧੰਨਵਾਦ। ਕੋਸ਼ਿਸ਼ ਇਹ ਹੈ ਕਿ ਜਿਹੜੀਆਂ ਗੱਲਾਂ ਕੀਤੀਆਂ ਵੀਰ ਮੇਰੇ ਇਹਨਾਂ ਤੇ ਖਰੇ ਰਹੀਏ ਅਸੀਂ, ਕਿਉਂਕਿ ਇੱਕ ਵੱਡੀਆਂ ਜ਼ਿੰਮੇਵਾਰੀਆਂ ਤੇ ਖਾਸ ਕਰਕੇ ਨੌਜਵਾਨੀ ਦੇ ਮੋਢੇ ਤੇ ਆਸ਼ਾਂਕ ਜੀ ਜ਼ਿੰਮੇਵਾਰੀਆਂ। ਅਸੀਂ ਨਾ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਬਜ਼ੁਰਗ ਸਾਡੇ ਅੱਗੇ ਲੱਗਦੇ ਆ ਤੇ ਵਧੀਆ ਖੁਸ਼ੀ ਮਿਲੀ ਕਿ ਤੁਹਾਡੇ ਵਰਗੇ ਨੌਜਵਾਨ ਅੱਗੇ ਲੱਗੇ ਹੋਣ ਤੇ ਚੰਗੀ ਸੋਚ ਹੋਵੇ ਨਾ, ਤੇ ਫਿਰ ਪੰਜਾਬ ਦਾ ਨੁਹਾਰ ਬਦਲੀ ਜਾ ਸਕਦੀ ਆ। ਨਿਸ਼ਾਂਕ ਜੀ, ਅਸ਼ਾਂਕ ਜੀ।
ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ, thank you.
ਦੇਖਦੇ ਹਾਂ, ਇਲੈਕਸ਼ਨ ਦੇ ਵਿੱਚ ਕੇਵਲ ਥੋੜਾ ਹੀ ਸਮਾਂ ਵਾ। ਨੌਜਵਾਨ MLA ਸਾਹਿਬਾਨ ਸੀ ਇਸ਼ਾਂਕ ਸ਼ਰਮਾ ਜੀ, ਡਾਕਟਰ ਇਸ਼ਾਂਕ ਸ਼ਰਮਾ ਕਹਿੰਦੇ ਆ ਕਿ ਤਰਨਤਾਰਨ ਦੀ ਤੇ ਜਿਮਨੀ ਅਸੀਂ ਲੈ ਹੀ ਜਾਣੀ ਆ। ਵੈਸੇ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਇੱਕ ਚੰਗੀ ਜਿੱਤ ਦਰਜ ਕਰਾਂਗੇ, ਪਰ ਆਉਣ ਵਾਲਾ ਸਮਾਂ ਦੱਸੂਗਾ 11 ਦਾ ਤੇ 14 ਦਾ, ਕਿਉਂਕਿ ਆਪ ਹੀ ਦੱਸ ਗਏ ਆ ਕਿ 11 ਤਰੀਕ ਦੀ VOTING ਆ, 14 ਦਾ ਰਿਜ਼ਲਟ ਆ, ਸਮਾਂ ਕਿੱਧਰਲੇ ਪਾਸੇ ਲੈ ਕੇ ਜਾਊਗਾ, ਸਮੇਂ ਦੇ ਗਰਭ ਦੇ ਵਿੱਚ ਆ। ਪਰ ਆਮ ਆਦਮੀ ਪਾਰਟੀ ਵੱਡੇ ਜਿੱਤ ਦੇ ਦਾਅਵੇ ਕਰ ਰਹੀ ਆ। ਹਾਂ, ਜਿਹੜੀਆਂ ਕਹਿੰਦੇ ਕੁਝ ਕਮੀਆਂ ਹੈਗੀਆਂ ਵਾ, ਉਹਨਾਂ ਕਮੀਆਂ ਨੂੰ ਦੂਰ ਕੀਤਾ ਜਾਊਗਾ। ਜਦੋਂ ਗਲੇ ਫੜਨ ਦੀ ਗੱਲ ਹੋਈ, ਕਿਉਂਕਿ ਮੀਡੀਆ ਦਾ ਗਲਾ ਘੁੱਟਣਾ ਜਾਂ ਆਪਣੇ ਵਿਰੋਧੀ ਧਿਰ ਦਾ, ਤੇ ਉਹ ਨੌਜਵਾਨਾਂ ਨੇ ਕਹਿਤਾ ਕਿ ਨਹੀਂ, ਸਾਨੂੰ ਗੱਲ ਸੁਣਨੀ ਚਾਹੀਦੀ ਆ, ਕਿਉਂਕਿ ਅਸੀਂ ਪੀੜਤ ਹਾਂ, ਉਸ ਪੀੜਤ ਦੇ ਵਿੱਚ ਆ ਅਕਾਲ ਚੈਨਲ ਨੂੰ ਬੈਨ ਕੀਤਾ ਗਿਆ ਸੀ। ਮੈਂ ਤਾਂ ਸਵਾਲ ਕੀਤਾ ਸੀ। ਹਾਂ, ਉਹਨਾਂ ਨੂੰ ਤੈਨੂੰ ਮੈਂ ਦੱਸਿਆ ਨਹੀਂ ਸੀ ਅਸੀਂ ਬੈਨ ਆ, ਪਰ ਜਦੋਂ ਅਸੀਂ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਨਹੀਂ, ਸਾਨੂੰ ਵਿਰੋਧੀ ਧਿਰ ਵੀ ਤਗੜਾ ਚਾਹੀਦਾ। ਬੜੀ ਵਧੀਆ ਸੋਚ ਆ ਕਿ ਕਹਿੰਦੇ ਕਿ ਜੇ ਕੋਈ ਸਾਡੀਆਂ ਗਲਤੀਆਂ ਦੱਸੂਗਾ ਨਾ, ਤੇ ਫਿਰ ਅਸੀਂ ਤਾਂ ਤਗੜੇ ਹੋ ਸਕਦੇ ਹਾਂ। ਤੇ ਬਿਲਕੁਲ ਚੰਗੀ ਸੋਚ ਆ। ਜੇ ਚੰਗੀ ਸੋਚ ਦੇ ਚੰਗੇ MLA ਆਉਣਗੇ ਤੇ ਸ਼ਾਇਦ 2027 ਵਾਲੇ ਪਾਸੇ ਵੀ ਜਾ ਸਕਦੇ ਆ, ਨਹੀਂ ਤੇ 2027 ਕੁਛ ਲੱਗਦਾ ਖੇਡ ਨਹੀਂ ਹੈਗੀ। ਪਰ ਤਰਨਤਾਰਨ ਦੀ ਜਿਮਨੀ ਜਿਹੜੀ ਆ, ਇਹ ਤੇ 11 ਤੇ 14, 11 ਨੂੰ ਭਵਿੱਖ ਤੈਅ ਕਰਨਾ, ਬਕਸਿਆਂ ਦੇ ਵਿੱਚ ਵੋਟਾਂ ਪਾ ਦੇਣੀਆਂ, ਤੇ 14 ਨੂੰ ਬਕਸੇ ਖੁੱਲ੍ਹਣ ਤੋਂ ਬਾਅਦ ਭਵਿੱਖ ਤੈਅ ਹੋਣਾ। ਦੇਖਦੇ ਹਾਂ ਜਿੱਤ ਕਿਹਦੀ ਬਣਦੀ ਹੈ ਇੱਥੇ।